ਮਾਲਵੇ ਦੀ ਧਰਤੀ ਤੇ ਇੱਕ ਢਾਬ ਸੀ, ਪਾਣੀ ਨਾਲ ਭਰੀ ਹੋਈ, ਪਰ ਇਤਿਹਾਸ ਨੇ ਇਸ ਨੂੰ ਲਹੂ ਨਾਲ ਪਵਿੱਤਰ ਕਰ ਦਿੱਤਾ। ਇਹ ਥਾਂ ਸੀ ਖਿਦਰਾਣੇ ਦੀ ਢਾਬ, ਜਿੱਥੇ ਤਲਵਾਰਾਂ ਬੋਲੀਆਂ, ਬਚਨ ਟੁੱਟੇ ਤੇ ਫਿਰ ਸ਼ਹਾਦਤ ਦੇ ਨਾਲ ਮੁਕਤੀ ਮਿਲੀ। 1705 ਦਾ ਉਹ ਸਮਾਂ, ਅਨੰਦਪੁਰ ਸਾਹਿਬ ਛੁੱਟ ਚੁੱਕਿਆ ਸੀ, ਚਮਕੌਰ ਸਾਹਿਬ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਚੁੱਕੀ ਸੀ, ਪਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੌਸਲਾ ਅਟਲ ਸੀ, ਪਹਾੜ ਵਰਗਾ। ਉਸ ਵੇਲੇ ਕੁਝ ਸਿੰਘ ਮੁਸ਼ਕਲਾਂ ਤੋਂ ਡਰ ਕੇ ਗੁਰੂ ਸਾਹਿਬ ਤੋਂ ਵੱਖ ਹੋ ਗਏ। ਉਹਨਾਂ ਨੇ ਲਿਖ ਦਿੱਤਾ ਇੱਕ ਕਾਗਜ਼, ਬੇਦਾਵਾ, ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੰਘ ਨਹੀਂ। ਪਰ ਇਤਿਹਾਸ ਨੇ ਅਜੇ ਮੋੜ ਲੈਣਾ ਸੀ। ਇਸੇ ਮਾਲਵੇ ਦੀ ਧਰਤੀ ਤੇ ਉੱਭਰੀ ਇੱਕ ਸਿੰਘਣੀ, ਮਾਈ ਭਾਗੋ। ਅੱਖਾਂ ਵਿੱਚ ਅੱਗ, ਬੋਲਾਂ ਵਿੱਚ ਸੱਚ। ਉਸ ਨੇ ਉਹਨਾਂ 40 ਸਿੰਘਾਂ ਨੂੰ ਲਲਕਾਰਿਆ, ਗੁਰੂ ਨੂੰ ਛੱਡ ਕੇ ਜੀਵਨ ਕਿਹੜਾ? ਸ਼ਰਮ, ਪਛਤਾਵਾ ਤੇ ਗੁਰੂ ਪ੍ਰਤੀ ਪਿਆਰ। 40 ਸਿੰਘ ਮੁੜ ਤਿਆਰ ਹੋ ਗਏ। ਹੱਥਾਂ ਵਿੱਚ ਸ਼ਸਤਰ, ਦਿਲਾਂ ਵਿੱਚ ਅਰਦਾਸ ਤੇ ਮੰਜ਼ਿਲ ਗੁਰੂ ਦੇ ਚਰਨ। ਦੂਜੇ ਪਾਸੇ ਮੁਗਲ ਫੌਜਾਂ ਪਿਆਸ ਨਾਲ ਤਰਸਦੀਆਂ, ਗੁਰੂ ਸਾਹਿਬ ਦਾ ਪਿੱਛਾ ਕਰਦੀਆਂ ਖਿਦਰਾਣੇ ਦੀ ਢਾਬ ਤੱਕ ਪਹੁੰਚ ਗਈਆਂ। ਇੱਥੇ 40 ਮੁਕਤਿਆਂ ਨੇ ਇੱਕ ਅਦਭੁਤ ਰਣਨੀਤੀ ਬਣਾਈ। ਢਾਬ ਨੂੰ ਆਪਣੇ ਕਬਜ਼ੇ ਵਿੱਚ ਲਿਆ, ਦੂਰ ਦੂਰ ਕੱਪੜੇ ਟੰਗੇ। ਮੁਗਲਾਂ ਨੂੰ ਲੱਗਾ ਕਿ ਵੱਡੀ ਫੌਜ ਮੌਜੂਦ ਹੈ। ਜੰਗ ਛਿੜ ਗਈ, ਤਲਵਾਰਾਂ ਟਕਰਾਈਆਂ, ਬਾਣ ਵਰ੍ਹੇ, ਧਰਤੀ ਲਹੂ ਨਾਲ ਲਾਲ ਹੋ ਗਈ। ਇੱਕ ਇੱਕ ਕਰਕੇ 40 ਸਿੰਘ ਸ਼ਹਾਦਤ ਪ੍ਰਾਪਤ ਕਰ ਗਏ, ਪਰ ਪਿੱਠ ਨਹੀਂ ਦਿਖਾਈ, ਬਚਨ ਨਹੀਂ ਤੋੜਿਆ। ਅੰਤ ਵਿੱਚ ਜ਼ਖਮੀ ਹਾਲਤ ਵਿੱਚ ਭਾਈ ਮਹਾਂ ਸਿੰਘ ਗੁਰੂ ਸਾਹਿਬ ਦੇ ਕੋਲੇ ਪਹੁੰਚੇ। ਉਸਨੇ ਬੇਨਤੀ ਕੀਤੀ ਕਿ ਸਾਡਾ ਬੇਦਾਵਾ ਪਾੜ ਦਿਓ ਗੁਰੂ ਜੀ। ਗੁਰੂ ਸਾਹਿਬ ਨੇ ਆਪਣੇ ਗੀਝੇ ਦੇ ਵਿੱਚੋਂ ਕਾਗਜ਼ ਕੱਢਿਆ, ਅੱਖਾਂ ਭਰ ਆਈਆਂ ਤੇ ਉਸੇ ਵੇਲੇ ਫਾੜ ਦਿੱਤਾ। ਗੁਰੂ ਸਾਹਿਬ ਨੇ ਕਿਹਾ, ਅੱਜ ਤੋਂ ਇਹ ਮੇਰੇ ਮੁਕਤ ਸਿੰਘ ਨੇ। ਇਹ ਮੁਕਤ ਹੋ ਗਏ ਨੇ। ਇਸੇ ਪਲ ਖਿਦਰਾਣੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ ਬਣ ਗਈ। ਇਹ ਜੰਗ ਸਾਨੂੰ ਸਿਖਾਉਂਦੀ ਹੈ, ਗਲਤੀ ਹੋ ਜਾਵੇ ਪਰ ਗੁਰੂ ਵੱਲ ਮੁੜ ਆਉਣਾ ਹੈ, ਸਭ ਤੋਂ ਵੱਡੀ ਜਿੱਤ ਹੈ। 40 ਮੁਕਤੇ ਅੱਜ ਵੀ ਸਾਨੂੰ ਆਵਾਜ਼ ਮਾਰਦੇ ਨੇ, ਗੁਰੂ ਤੋਂ ਵੱਖ ਹੋ ਕੇ ਕੁਝ ਨਹੀਂ, ਗੁਰੂ ਨਾਲ ਜੁੜ ਕੇ ਹੀ ਮੁਕਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਜੀਤ ਸਿੰਘ ਸ੍ਰੀ ਮੁਕਤਸਰ ਸਾਹਿਬ ਵਿਖੇ, ਦਰਬਾਰ ਸਾਹਿਬ ਵਿਖੇ ਜੋ ਸੇਵਾ ਨਿਭਾ ਰਿਹਾ ਹੈ। ਇਹ ਪਾਵਨ ਅਸਥਾਨ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੰਗ ਕਰਦੇ ਹੋਏ ਇਸ ਸਥਾਨ ਤੇ ਪਹੁੰਚੇ ਸਨ। 40 ਮੁਕਤਿਆਂ ਦਾ ਜਿਹੜਾ ਬੇਦਾਵਾ ਸ੍ਰੀ ਅਨੰਦਪੁਰ ਸਾਹਿਬ ਮਹਾਰਾਜ ਜੀ ਨੇ ਜੋ ਉਹਨਾਂ ਦਾ ਬੇਦਾਵਾ 40 ਮੁਕਤਿਆਂ ਨੇ ਦਿੱਤਾ ਸੀ, ਉਹ ਉਹਨਾਂ ਨੇ ਆਪਣੇ ਖੀਸੇ ਵਿੱਚ ਹੀ ਰੱਖਿਆ। ਉਹਨਾਂ ਸਿੰਘਾਂ ਨੇ ਕਿਹਾ ਸੀ ਕਿ ਅੱਜ ਤੋਂ ਬਾਅਦ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੰਘ ਨਹੀਂ। ਤੇ ਉਹ ਬੇਦਾਵਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਖੀਸੇ ਵਿੱਚ ਰੱਖਿਆ। ਅਨੇਕਾਂ ਯੁੱਧ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਅਸਥਾਨ ਤੇ ਪਹੁੰਚੇ ਤੇ ਜਦੋਂ ਅਨੇਕ ਯੁੱਧ ਹੋਏ ਤੇ ਲੜਾਈ ਹੋਈ ਤੇ 40 ਮੁਕਤੇ ਵੀ ਇਸ ਸਥਾਨ ਤੇ ਯੁੱਧ ਕਰਨ ਲਈ, ਦੁਸ਼ਮਣਾਂ ਦਾ ਟਾਕਰਾ ਕਰਨ ਲਈ ਇਸ ਸਥਾਨ ਤੇ ਪਹੁੰਚੇ। ਤੇ ਭਾਈ ਮਹਾਂ ਸਿੰਘ ਜੋ ਯੁੱਧ ਕਰਦੇ ਹੋਏ ਜ਼ਖਮੀ ਹੋ ਗਏ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਯੁੱਧ ਕਰਦੇ ਹੋਏ ਭਾਈ ਮਹਾਂ ਸਿੰਘ ਕੋਲ ਆ ਕੇ ਇੱਥੇ ਉਹਨਾਂ ਨੇ ਭਾਈ ਮਹਾਂ ਸਿੰਘ ਨੂੰ ਕਿਹਾ, ਅਸੀਂ ਤੈਨੂੰ ਕੀ ਦੇ ਸਕਦੇ ਹਾਂ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਹਾਂ ਸਿੰਘ ਨੂੰ ਕਿਹਾ, ਅਸੀਂ ਤੈਨੂੰ ਜੰਗੀਰਾਂ ਬਖਸ਼ ਦਿੰਦੇ ਹਾਂ, ਹੋਰ ਅਨੇਕਾਂ ਦੌਲਤਾਵਾਂ ਬਖਸ਼ ਦਿੰਦੇ ਹਾਂ। ਭਾਈ ਮਹਾਂ ਸਿੰਘ ਨੇ ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਹਾ, ਮਹਾਰਾਜ ਜੀ, ਜਿਹੜਾ ਅਸੀਂ ਤੁਹਾਨੂੰ ਬੇਦਾਵਾ ਲੈ ਕੇ ਗਏ ਸੀ ਸ੍ਰੀ ਅਨੰਦਪੁਰ ਸਾਹਿਬ ਵਿਖੇ, ਉਹ ਬੇਦਾਵਾ ਉਹ ਪਾੜ ਦਿਓ, ਸਾਡੀ ਜਿਹੜੀ ਟੁੱਟੀ ਹੈ ਉਹ ਗੰਢ ਲਓ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸੇ ਸਮੇਂ ਆਪਣੇ ਖੀਸੇ ਦੇ ਵਿੱਚੋਂ ਬੇਦਾਵਾ ਕੱਢ ਕੇ ਉਸੇ ਸਮੇਂ ਪਾੜ ਦਿੱਤਾ ਭਾਈ ਮਹਾਂ ਸਿੰਘ ਦੀ ਜੋ ਟੁੱਟੀ ਗੰਢ ਲਈ। ਇਸੇ ਸਥਾਨ ਦਾ ਨਾਂ ਸ੍ਰੀ ਦਰਬਾਰ ਟੁੱਟੀ ਗੰਢੀ ਸਾਹਿਬ ਵਿਖੇ ਪੈ ਗਿਆ। ਅਨੇਕਾਂ ਸੰਗਤਾਂ ਜੋ ਐਤਵਾਰ ਵੀ ਅਤੇ ਸੰਗਰਾਂਦ ਦੇ ਦਿਨ ਵੀ ਇਸ ਸਥਾਨ ਤੇ ਹਾਜ਼ਰੀਆਂ ਭਰਦੀਆਂ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਦੀਆਂ ਯਾਤਰਾਵਾਂ ਸਫਲਾ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।